ਹਯਾ ਦਇਆ ਵਾਲੀ ਪਾਰਟੀ ਆ ਕਾਂਗਰਸ। ਕੁੜੀ ਦੇ ਵਿਆਹ ਤੇ 16,000 ਮਿਲਦਾ ਸੀ, 16,000, ਤੇ ਸਾਡੇ ਰਾਜ 51,000 ਮਿਲਿਆ ਕਿ ਨਹੀਂ ਮਿਲਿਆ? ਹੁਣ ਬੋਲਦੀਆਂ ਨਹੀਂ, ਬੋਲਦੀਆਂ ਨਹੀਂ। ਮਾਨ ਭਗਵੰਤ ਮਾਨ ਦੇ 1000 ਰੁਪਏ ਦੇ ਲਾਰੇ ਚ ਆ ਗਈਆਂ, ਮਾਰਤਾ। ਮਾਲ ਲੈਂਦੇ ਮਾਲ।
ਸਮਾਨ ਵਧੀਆ ਆਇਆ ਲੱਗਦਾ ਅੱਜ।
ਹੁਣ ਸਿੰਘ ਸਭਾ ਨੇ ਸੱਦਿਆ ਸੀਗਾ ਸਕੱਤਰੇਤ ਤੇ, ਜਥੇਦਾਰ ਸਾਹਿਬ ਨੇ ਸੱਦਿਆ, ਮਾਣਯੋਗ ਆ, ਤੇ ਉੱਥੇ ਜਾ ਕੇ ਕਿਉਂ ਕਹਿ ਗਿਆ ਕਿ ਮੈਂ ਨਿਮਾਣਾ ਸੀ, ਮੈਨੂੰ ਨਹੀਂ ਮਰਜ਼ਾਦਾ ਦਾ ਪਤਾ? ਜੇ ਭਾਈ ਤੈਨੂੰ ਮਰਜ਼ਾਦਾ ਨਹੀਂ ਪਤਾ, ਫਿਰ ਤੂੰ ਜੀਭ ਕਿਉਂ ਖੋਲਦਾ? ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਜੇ ਮੈਨੂੰ ਨਹੀਂ ਪਤਾ ਗੱਲ ਦਾ, ਮੈਂ ਨਾ ਬੋਲਾਂ। ਜਦੋਂ ਮੈਂ ਬੋਲਦਾ ਫਿਰ ਕਹਿੰਦਾ ਯਾਰ ਮੇਰੀ ਵੀਡੀਓ ਤੋੜ ਮਰੋੜ ਕੇ ਲਾਈ। ਪ੍ਰੈਸ ਦੀ ਆਜ਼ਾਦੀ ਤੇ ਜਿਹੜਾ ਹਮਲਾ, ਉਹ ਸਾਡੇ ਤੇ ਹਮਲਾ। ਪ੍ਰੈਸ ਤੇ ਹਮਲਾ ਨਹੀਂ, ਪੱਤਰਕਾਰ ਭਰਾਵਾਂ ਤੇ ਪਰਚਾ ਦਰਜ ਨਹੀਂ, ਉਹ ਸਾਡੇ ਲੜਨ ਵਾਲੇ ਲੋਕਾਂ ਤੇ ਪਰਚਾ। ਉਸ ਪਰਚੇ ਦਾ ਜਵਾਬ ਅਸੀਂ ਆਪਣੇ ਸੰਘਰਸ਼ ਰਾਹੀਂ ਦੇਣਾ। ਹਜੇ 27 ਆਈ ਨਹੀਂ। ਇਹਨਾਂ ਨੂੰ ਕਿਹਾ ਵਿਆ ਕਿ ਭਾਈ ਡਬਲ ਪਜਾਮੇ ਪਾ ਕੇ ਆਓ ਤੇ ਫੀਤੇ ਵਾਲੇ ਬੂਟ ਪਾ ਕੇ ਆਇਓ, ਕਿਉਂਕਿ ਤੁਹਾਡੇ ਕੋਲ ਜਵਾਬ ਦੇਣ ਨੂੰ ਕੋਈ ਨਹੀਂ। ਖੁੱਲਾ ਚੈਲੰਜ ਆ ਤੁਹਾਡੇ ਚੈਨਲ ਦੇ ਸਾਹਮਣੇ, ਜਿਹੜੀ ਮਰਜ਼ੀ ਗੱਲ ਤੇ ਡਿਬੇਟ ਕਰਨ, ਨਸ਼ੇ ਤੇ ਕਰਨ, ਭ੍ਰਿਸ਼ਟਾਚਾਰ ਤੇ ਕਰਨ, ਕਾਨੂੰਨ ਸਥਿਤੀ ਤੇ ਕਰਨ, ਖੁੱਲਾ ਚੈਨਲ ਆ, ਜਗ੍ਹਾ ਇਹਨਾਂ ਦੀ, ਥਾਂ ਇਹਨਾਂ ਦੀ, ਫੇਰ ਦੱਸਾਂਗੇ ਕਿ ਭਾਈ ਹੱਕ ਤੇ ਝੂਠ ਕੀ ਆ।
ਮੈਨੂੰ ਬੜੀ ਖੁਸ਼ੀ ਹੁੰਦੀ, ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿ ਰਿਹਾ ਹੈ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ।
ਮੈਂ ਠੀਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਪਰ ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਤੇ ਮੈਨੂੰ ਮਾਣ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਵੀ ਹਾਂ।
ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਵੀ, ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ, ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਵਿਹਲ ਨਹੀਂ ਮਿਲ ਰਹੀ। ਉਹਨੂੰ ਮਾਘੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ, ਫਿਰ ਆਪ ਉਸ ਸਟੇਜ ਤੋਂ ਬੋਲਣਾ ਪੈਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਹੈ, ਪੋਲੀਟੀਕਲ, ਰਾਜਨੀਤਿਕ।
ਜਿਹੜਾ ਹੈਗਾ 159, 169 ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ। 159, 169 ਸਰੂਪਾਂ ਬਾਰੇ ਦੱਸਿਆ ਗਿਆ, 159, 169 ਸਰੂਪਾਂ ਬਾਰੇ ਦੱਸਿਆ ਗਿਆ।
ਆਹ ਤਾਂ ਹਾਲਾਤ ਨੇ।
ਇੱਥੇ ਰੁਪਈਏ 10 ਰੱਖ ਕੇ 90 ਚੱਕ ਕੇ ਲੈ ਜਾਂਦੇ ਵੀ ਕਿਹੜਾ ਪਤਾ ਲੱਗਦਾ। ਮੇਰੇ ਨਾਲ ਕਈ ਵਾਰੀ ਹੋਈ ਹੈ। ਸਾਡੇ ਤਿੰਨ ਦੀਵਾਨ ਕਿਤੇ ਪਾਟਿਆ ਨੋਟ 10ਾਂ ਦਾ ਅੱਧਾ ਚੜ੍ਹਾ ਗਿਆ ਕੋਈ। ਜਦੋਂ ਅਸੀਂ ਗਿਣਨ ਲੱਗੇ ਆ, ਸਾਡੇ ਨਿਆਣੇ ਕਹਿੰਦੇ, "ਬਾਬਾ ਜੀ, ਅੱਧਾ ਨੋਟ ਆ 10ਾਂ ਦਾ।" ਮੈਂ ਕਿਹਾ, "ਜੇ ਕੱਲ੍ਹ ਦਾ ਦੀਵਾਨ ਵੀ ਅੱਧਾ ਕੱਲ੍ਹ ਨੂੰ ਆ ਜਾਊਗਾ, ਪਰਸੋਂ ਨੂੰ ਪਰਚੀ ਲਾ ਕੇ ਜੋੜ ਲਾਂਗੇ।"
ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਂ ਲਿਆ।
ਡਰੱਗ ਦੇ ਮਾਮਲੇ 'ਚ ਅਸੀਂ ਬਠਿੰਡੇ ਹੀ ਸੀ ਉਦੋਂ, ਪੀਪਲਜ਼ ਪਾਰਟੀ ਪੰਜਾਬ ਵੱਲੋਂ ਸਾਡੀ ਰੈਲੀ ਸੀ, ਪੱਤਰਕਾਰ ਆ ਗਏ, ਮਨਪ੍ਰੀਤ ਜੀ ਵੀ, ਮੈਂ ਵੀ ਬੈਠਾ ਨਾਲ। ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ, ਕੀ ਕਹਿਣਾ ਚਾਹੋਗੇ? ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ ਦੀ ਕ੍ਰਾਂਤੀ ਆਈ ਹੈ ਨਾ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਸਕਾਟਲੈਂਡ ਦੇ ਵਿੱਚ ਜਦੋਂ ਰਾਜ ਪਲਟਾ ਹੋਇਆ ਨਾ, ਉਸ ਵੇਲੇ ਰਾਜੇ ਨੂੰ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਉਹਦਾ ਮਜੀਠੀਏ ਦਾ, ਕੁਛ ਉਹਦੇ ਬਾਰੇ ਕਹੋਗੇ? ਕਹਿੰਦਾ ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਤੋ ਗੁਰਦਿਸ਼ੇ ਮਹਿਫੂਜ਼। ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਉਹਦਾ ਮਜੀਠੀਏ ਦਾ। ਉਹ ਵੀਡੀਓ ਨਕਲੀ ਹੈ ਜੀ। ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾਹਦੇ ਦੀ, ਜਿਹੜੀ ਚੀਜ਼ ਨਕਲੀ ਹੈ, ਜਿਹਦੇ ਵਿੱਚ ਮੈਂ ਹੈ ਹੀ ਨਹੀਂ, ਜੋ ਅੱਜ ਕੱਲ੍ਹ AI ਦਾ ਜ਼ਮਾਨਾ, ਜੋ ਮਰਜ਼ੀ ਬਣਾ ਲਓ, ਕਿਸੇ ਦਾ ਵੀ ਬਣਾ ਲੈਂਦੇ ਹਾਂ। ਉਹਦੇ ਬਾਰੇ ਮੈਂ ਦੱਸਤਾ ਕਿ ਉਹ ਨਕਲੀ ਹੈ। ਜਿੱਥੋਂ ਮਰਜ਼ੀ ਸਿੰਘ ਸਾਹਿਬ ਕਹਿਣ, ਜਿਹੜੀ ਮਰਜ਼ੀ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ, ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ, ਉਹਦੇ 'ਚ ਮੈਂ ਹੈ ਹੀ ਨਹੀਂ, ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਜਾਂ ਕੋਈ ਹੋਰ ਇਦਾਂ ਦਾ। ਵੈਸੇ ਫੋਰੈਂਸਿਕ ਜਾਂਚ ਤੋਂ ਪਹਿਲਾਂ ਜੇ ਆਪਾਂ ਨੇਕਡ ਆਈ ਨਾਲ, ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੋਈ ਲੱਗਦੀ ਹੈ, ਪਤਾ ਹੀ ਲੱਗਦਾ। ਸੋ ਮੈਂ ਇਹ ਦੱਸਤਾ ਜੀ ਕਿ ਤੁਸੀਂ ਜਿੱਥੇ ਕਹੋਗੇ, ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫੋਰੈਂਸਿਕ, ਉਹ 'ਚ ਉਹਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ।
ਰੰਧਾਵਾ ਸਾਹਿਬ, ਓ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ
有人。
ਤੁਸੀਂ ਤਾਂ ਪੂਰੀ ਕਰੀ ਬੈਠੇ ਹੋ, ਮੁਕੇ ਨੇੜੇ ਤੇੜੇ ਹੋ, 17 17 ਦੇ ਆ, ਮੈਂ 46 ਦਾ।